ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਣਾ ਵੀਰ ਆਇਆ ਜੀ ਸੰਧਾਰਾ ਲੈ ਕੇ, ਤੇ ਆਪਾਂ ਬਣਾ ਰਹੇ ਹਾਂ ਸਬਜ਼ੀ। ਤੇ ਇੱਕ ਮੈਂ ਕਰੇਲਿਆਂ ਦੀ ਸਬਜ਼ੀ ਬਣਾਉਂ, ਇੱਕ ਕੱਦੂ ਦੀ ਤੇ ਇੱਕ ਸੋਇਆਬੀਨ ਦੀ ਭੁਰਜੀ। ਤੇ ਰੋਟੀ ਤਾਂ ਵੈਸੇ ਅਸੀਂ ਆਪਣੇ ਵਾਸਤੇ ਤਿਆਰ ਕਰ ਰਹੇ ਹਾਂ, ਕਿਉਂਕਿ ਉਹ ਨਹੀਂ ਖਾਂਦੇ ਰੋਟੀ। ਤਾਂ ਕਰਕੇ ਅਸੀਂ ਆਪਦੀ ਰੋਟੀ ਤਿਆਰ ਕਰਦੇ ਹਾਂ। ਸਬਜ਼ੀਆਂ ਬਣਾ ਕੇ ਰੱਖਦੀ ਹਾਂ ਮੈਂ। ਤੇ ਮੈਂ ਉੱਥੇ ਕੁਰਸੀ ਡਾਹ ਲਈ, ਤੇ ਕੁਰਸੀ ਡਾਹ ਕੇ ਮੈਂ ਕਿਹਾ ਸਬਜ਼ੀ ਮੈਂ ਬਣਾ ਦਿਆਂ। ਆਕਾਸ਼ਦੀਪ ਖਾਊਗਾ ਸੋਇਆਬੀਨ ਦੀ ਭੁਰਜੀ, ਉਹਦੀ ਫੇਵਰੇਟ। ਕਰੇਲੇ ਬੀਬੀ ਤੇ ਪ੍ਰਧਾਨ ਖਾਣਗੇ, ਤੇ ਮੈਂ ਖਾਊਂ ਕੱਦੂ ਦੀ ਸਬਜ਼ੀ, ਮੇਰੀ ਕੱਦੂ ਦੀ ਬਣੀ ਪਈ ਆ। ਚਲੋ ਜੀ, ਕਰੇਲੇ ਆਪਣੇ ਘਰੇ ਲੱਗਦੇ, ਬੱਚੇ ਨਹੀਂ ਕੌੜੀਆਂ ਚੀਜ਼ਾਂ ਖਾਂਦੇ, ਤਾਂ ਕਰਕੇ ਸਾਨੂੰ ਬਦਲਵੀਆਂ ਦਾਲਾਂ ਬਣਾਉਣੀਆਂ ਪੈ ਗਈਆਂ। ਚਲੋ ਸਿਆਣੇ ਤਾਂ ਕਰੇਲੇ ਖਾ ਲੈਂਦੇ ਆ। ਮੈਂ ਪਹਿਲਾਂ ਕਰੇਲਿਆਂ ਦੀ ਸਬਜ਼ੀ ਬਣਾ ਦੂੰਗੀ ਭੁੰਨ ਕੇ, ਫਿਰ ਮੈਂ ਮਗਰੀ ਸੋਇਆਬੀਨ ਦੀ ਬਣਾ ਦੂੰਗੀ। ਚਲੋ ਜੀ, ਇਹ ਫਰਿੱਜ ਤੇ ਅਸੀਂ ਕੱਪੜਾ ਫੇਰਨਾ ਰਹਿੰਦਾ, ਬਾਕੀ ਸਾਡਾ ਕੰਮ ਵਾਲੀ ਸਾਰੇ ਫੇਰ ਜਾਂਦੀ ਹੈ। ਇੱਕ ਫਰਿੱਜ ਤੇ ਉਹ ਭੁੱਲ ਜਾਂਦੀ ਹੈ ਫੇਰਨਾ ਕੱਪੜਾ। ਮਾੜਾ ਜਿਹਾ ਫੇਰਨ ਨਾਲ ਫਰਿੱਜ ਸਾਫ਼ ਹੋ ਜਾਂਦਾ। ਬੀਬੀ ਇਹ ਤੇ ਕੱਪੜਾ ਫੇਰਦੀ ਹੈ ਫਰਿੱਜ ਤੇ। ਤੇ ਨਾਲ ਹੁੰਦੇ ਅਸੀਂ ਸਬਜ਼ੀਆਂ ਬਣਾ ਰਹੀ ਹਾਂ। ਮੈਂ ਸਬਜ਼ੀਆਂ ਬਣਾ ਦੂੰਗੀ, ਬੀਬੀ ਆਟਾ ਗੁੰਨ ਲੂਗੀ, ਸਾਰਾ ਕੰਮ ਹੋ ਜਾਊਗਾ। ਰਲ ਮਿਲ ਕੇ ਹੋ ਜਾਂਦਾ ਜੀ। ਚਲੋ ਜੀ, ਵੀਰੇ ਉਰੀ ਆਉਣਗੇ ਸੰਧਾਰਾ ਲੈ ਕੇ, ਤੇ ਉਹਨਾਂ ਨੇ ਸਾਨੂੰ ਫੋਨ ਤਾਂ ਨਹੀਂ ਕੀਤਾ ਸੀ। ਤੇ ਵੀਰੇ ਨੂੰ ਛੁੱਟੀ ਦਾ ਲਾਲਚ ਹੋ ਗਿਆ, ਕਿਉਂਕਿ ਆਪਣਾ ਵੀਰਾ ਜੋਬ ਕਰਦਾ ਜੀ। ਆਹ ਆਪਾਂ ਲਿਆਂਦੇ ਚਿੱਬੜ ਖੇਤੋਂ ਚਟਨੀ ਵਾਸਤੇ। ਇਸ ਕਰਕੇ ਜਦੋਂ ਉਹਨਾਂ ਨੂੰ ਟਾਈਮ ਲੱਗਦਾ ਉਹਦੀਆਂ ਆ ਜਾਂਦੇ ਆ। ਪੁਦੀਨੇ ਦੀ ਚਟਨੀ ਬਣੀ ਪਈ ਹੈ।
ਅਚਾਨਕ ਹੀ ਸਾਨੂੰ ਤਾਂ ਪਤਾ ਲੱਗਿਆ ਵੀ ਆ ਗਏ ਤੇ ਕੋਈ ਫੋਨ ਵਗੈਰਾ ਨਹੀਂ ਕਰਕੇ ਆਏ ਉਹ। ਸਾਡੇ ਅਸੀਂ ਵੀ ਐਵੇਂ ਹੀ ਜਾਂਦੇ ਹਾਂ, ਜਦੋਂ ਜਾਂਦੇ ਹਾਂ ਫੋਨ ਨਹੀਂ ਕਰਦੇ, ਅਸੀਂ ਚਲੇ ਜਾਂਦੇ ਹਾਂ ਫੋਨ ਤੋਂ ਬਿਨੀ, ਫੋਨ ਤੋਂ ਬਿਨੀ ਉਹ ਆ ਜਾਂਦੇ। ਚਲੋ ਜੀ, ਚਾਹ ਪਾਣੀ ਹੁੰਦਾ ਇੰਨਾ ਕੁ ਤਾਂ ਹੁਣ ਆਪਣੇ ਘਰੇ ਹੁੰਦੀ ਹੈ ਚਾਹ ਪਾਣੀ ਦਾ ਇੰਤਜ਼ਾਮ ਤਾਂ। ਜਦੋਂ ਕੋਈ ਕਿਸੇ ਓਪਰੇ ਪਰਾਏ ਨੇ ਬੰਦੇ ਨੇ ਆਉਣਾ ਹੁੰਦਾ, ਫਿਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਐਂ ਕਰਨਾ, ਬਾਹ ਕਰਨਾ। ਆਪਦੇ ਭੈਣ ਭਾਈ ਅਤੇ ਆਪਾਂ ਜਦੋਂ ਪੇਕੇ ਜਾਂਦੇ ਹਾਂ, ਆਪਾਂ ਵੀ ਸਰ ਜਾਂਦਾ ਅਤੇ ਆਪਣੇ ਭੈਣ ਭਾਈ ਦਾ ਵੀ ਸਰ ਜਾਂਦਾ ਇਸ ਤਰ੍ਹਾਂ। ਹੋਰ ਆਪਾਂ ਨੂੰ ਜਦੋਂ ਕੋਈ ਦੂਰ ਦਾ ਰਿਸ਼ਤੇਦਾਰ ਆਉਂਦਾ, ਉਹਦੀ ਥੋੜ੍ਹੀ ਜਿਹੀ ਜ਼ਿਆਦਾ ਆਓ ਭਗਤ ਕਰਨੀ ਪੈਂਦੀ ਹੈ।
ਰੋਟੀ ਲਿਆਵਾਂ?
ਲਓ ਜੀ, ਆਪਣੀ ਸਬਜ਼ੀ ਬਣਨ ਵਾਲੀ ਹੈ। ਉਹ ਐਲ ਸੀ ਡੀ ਚੱਲੀ ਜਾਂਦੀ ਹੈ ਇੱਧਰੋਂ, ਮੈਂ ਮੋਬਾਇਲ ਲਾਈਵ ਕੱਟਤੀ ਅਤੇ ਐਲ ਸੀ ਡੀ ਚੱਲੀ ਜਾਂਦੀ ਹੈ ਹੁਣ। ਚਲੋ ਪਾਠ ਹੁੰਦਾ, ਵਧੀਆ ਗੱਲ ਆ, ਬਾਬਾ ਦੀਪ ਸਿੰਘ ਦਾ ਪਾਠ ਚੱਲਦਾ।
ਬਾਤ ਦੀਪ ਸਿੰਘ ਬਾਬਾ ਅੰਮ੍ਰਿਤਸਰ ਵਾਲੇ ਦਾ ਬਾਤ ਫੋਟੋ ਹੈ ਨਾ ਉਹ ਜਿੱਕੜੀ ਆਉਂਦੀ।
ਹਾਂ, ਚੱਲਦਾ ਪਾਠ। ਕੱਟਿਓ ਨਾ, ਰਹਿਣ ਦਿਓ, ਕਮਰਾ ਪਵਿੱਤਰ ਹੋ ਜੂ ਸਮ ਕੰਦੀ ਵਧੀਆ।
ਨਾ ਨਾ, ਕੱਟੋ ਨਾ, ਇਹ ਮਹਾਰਾਜ ਮਸਾਂ ਪਰਮਾਤਮਾ।
ਹਾਂ, ਗੁਰਬਾਣੀ ਤਾਂ ਚੱਲਦੀ ਰਹਿਣੀ ਚਾਹੀਦੀ ਹੈ
ਅੱਛਾ, ਮਨੋਕਾਮਨਾ ਮੇਰੀ ਪੂਰੀ ਹੋ ਗਈ। ਮੈਨੂੰ ਐਂ ਤੀ ਇਹਨਾਂ ਦੇ ਚੱਲਦਾ ਹੱਥਾਂ ਕਰਕੇ ਮੈਂ ਕਹਿੰਦੀ ਵੀ ਇਹ
ਅਤੇ ਵਧੀਆ ਲੱਗਦਾ। ਬੀਬੀ ਕਹਿੰਦੀ ਬੰਦ ਨਾ ਕਰੋ, ਲੱਗਿਆ ਰਹਿਣ ਦਿਓ।
ਹੋਰ ਹੁਣ ਮੈਂ ਤਾਂ ਸ਼ੁਕਰ ਕਰਿਆ।
ਉਹ ਐਲ ਸੀ ਡੀ 'ਚ ਬਾਬਾ ਦੀਪ ਸਿੰਘ ਦੀ ਬਾਣੀ ਚੱਲਦੀ ਹੈ। ਚਲੋ ਜੀ, ਨਾਲੇ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਅਤੇ ਨਾਲੇ ਕੰਮ ਹੋਈ ਜਾਂਦਾ ਅਤੇ ਨਾਲੇ ਬਾਣੀ ਸਰਵਣ ਹੋਈ ਜਾਂਦੀ ਹੈ। ਆ ਗੇਟ ਝੰਮ ਦੋ, ਗੇਟ ਝੰਮ ਦੇ ਵਿੱਚ ਆਵਾਜ਼ ਆਉਂਦੀ ਹੈ।
ਇੱਕ ਭੈਣਾਂ ਦਾ ਮਾਣ ਹੁੰਦਾ ਜੀ, ਸੰਧਾਰੇ ਦਾ ਕੋਈ ਭੁੱਖਾ ਨਹੀਂ ਹੈਗਾ। ਚਾਹੇ ਕੁੜੀ ਦੇ ਦੇਹਲੀਆਂ ਤੱਕ ਮਾਇਆ ਪਈ ਹੋਵੇ ਧੀ ਦੇ, ਫਿਰ ਵੀ ਉਹ ਆਪਣੇ ਪੇਕਿਆਂ ਦੀ ਇੱਕ ਆਸ ਕਰਦੀ ਹੈ ਵੀ ਮੇਰਾ ਭਰਾ ਆਊਗਾ, ਮੈਨੂੰ ਸੰਧਾਰਾ ਲੈ ਕੇ ਆਊਗਾ। ਕੋਈ ਕਿਸੇ ਚੀਜ਼ ਦਾ ਭੁੱਖਾ ਨਹੀਂ ਹੁੰਦਾ ਜੀ, ਕਿਉਂਕਿ ਜੰਮਣ ਭੋਗ ਹੁੰਦਾ, ਉੱਥੋਂ ਆਸ ਰੱਖਦੀਆਂ ਨੇ ਧੀਆਂ। ਅਤੇ ਮੇਰੀ ਤਾਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਕੋਈ ਭੈਣ ਹੌਂਕਾ ਲੈ ਕੇ ਨਾ ਮੁੜੇ। ਜਿੰਨਾ ਹੋ ਸਕਦਾ ਸਾਨੂੰ ਤੀਆਂ 'ਤੇ, ਲੋਹੜੀ 'ਤੇ ਅਤੇ ਦੀਵਾਲੀ 'ਤੇ ਕਰਨਾ ਚਾਹੀਦਾ। ਹੱਥ ਦਾ ਦਿੱਤਾ ਲੈ ਕੇ ਜਾਂਦੀਆਂ ਨੇ ਜੀ, ਕੋਈ ਕਿਸੇ ਦਾ ਉਹ ਨਹੀਂ ਕਰਦੇ ਹੈਗੇ। ਲਓ ਜੀ, ਵੀਰਾ ਆਪਣਾ ਪਹੁੰਚ ਚੁੱਕਿਆ। ਅਤੇ ਇਹ ਤਾਂ ਹਰਮੇ ਹਮੇਸ਼ਾ ਆਪਣੇ ਪੇਕਿਆਂ ਦੀ ਸੁੱਖ ਭਾਲਦੀਆਂ ਨੇ ਵੀ ਮੇਰੇ ਪੇਕਿਆਂ ਬੰਨੀਓ ਠੰਡੀਆਂ ਹਵਾਵਾਂ ਆਉਣ। ਲਓ ਜੀ, ਆਪਣਾ ਵੀਰ ਆ ਗਿਆ। ਵੀਰ ਆਪਣਾ ਸੂਬੇਦਾਰ ਆ ਜੀ, ਹੁਣ ਬੈਂਕ 'ਚ ਡਿਊਟੀ ਕਰਦਾ। ਅਤੇ ਭਾਬੀ ਵੀ ਆ ਗਈ। ਜਿਉਂਦੇ ਵਸਦੇ ਰਹਿਣ ਜੀ, ਠੰਡੀਆਂ ਹਵਾਵਾਂ ਆਉਂਦੀਆਂ ਰਹਿਣ। ਜਾਂ ਕਹਿੰਦੇ ਬੁੜੀ ਨੂੰ ਪੇਕਿਆਂ ਦਾ ਦੁੱਖ ਹੁੰਦਾ ਜਾਂ ਆਪਣੇ ਢਿੱਡ ਦਾ ਦੁੱਖ ਹੁੰਦਾ। ਅਤੇ ਵਾਹਿਗੁਰੂ ਸਾਰਿਆਂ ਦੇ ਭਾਈਆਂ ਨੂੰ ਸਹੀ ਸਲਾਮਤ ਰੱਖੇ, ਪੇਕਿਆਂ ਬੰਨੀਓ ਠੰਡੀਆਂ ਹਵਾਵਾਂ ਆਉਣ। ਲਓ ਜੀ, ਸਾਡੀ ਕੈਫੀ ਕਰਦੀ ਆ ਉਹਨਾਂ ਦਾ ਸਵਾਗਤ, ਭੌਂਕਦੀ ਆ। ਅਤੇ ਹੁਣ ਰੋਟੀ ਪਾਣੀ ਨਹੀਂ ਖਾਂਦੇ ਸੀ, ਬਹੁਤ ਜ਼ੋਰ ਲਾਇਆ, ਚਾਹ ਹੀ ਪੀਣਗੇ ਇਕੱਲੀ। ਵੀ ਸਮੋਸੇ ਲਿਆ ਦਿੰਦੇ ਹਾਂ ਜੇ ਨਹੀਂ ਰੋਟੀ ਖਾਣੀ। ਇਹ ਕਹਿੰਦੇ ਨਹੀਂ ਵੀ ਅਸੀਂ ਰੋਟੀ ਨਹੀਂ ਖਾਣੀ, ਕਿਉਂਕਿ ਫਿਰ ਵੀਰੇ ਦੀ ਕੁੜੀ ਵੀ ਵਿਆਹੀ ਹੋਈ ਆ, ਇਹਨਾਂ ਨੇ ਆਪਣੀ ਗੁੜੀਆ ਕੋਲ ਵੀ ਜਾਣਾ ਅੱਜ, ਉੱਥੇ ਵੀ ਰੁਕਣਗੇ। ਲਓ ਜੀ, ਅਸੀਂ ਚਾਹ ਪਾਣੀ ਪੀ ਰਹੇ ਹਾਂ, ਗੱਲਾਂ ਬਾਤਾਂ ਕਰ ਰਹੇ ਹਾਂ, ਸਾਰੇ ਜਣੇ ਬੈਠੇ।
ਹੁਣ ਤਾਂ ਘੰਟਾ ਘੜੀ ਦਾ ਟਾਈਮ ਰਹਿ ਗਿਆ ਜੀ ਮਿਲਣ ਵਾਲਾ। ਹੁਣ ਕੋਈ ਬਾਹਲਾ ਟਾਈਮ ਨਹੀਂ ਰੁਕਦਾ ਹੈਗਾ ਕਿਸੇ ਕੋਲ। ਚਲੋ ਜੀ, ਇੰਨੀ ਆ ਜੇ ਭੈਣ ਭਾਈ, ਇੰਨੇ ਨਹੀਂ ਚਾਅ ਚੜ੍ਹ ਜਾਂਦਾ ਭੈਣਾਂ ਨੂੰ ਤਾਂ। ਭੈਣਾਂ ਨੇ ਕਿਹੜਾ ਵਾਹਣ 'ਚੋਂ ਹਿੱਸੇ ਵੰਡਾਉਣੇ ਆ। ਜੇ ਇੱਕ ਭਰਾ ਵੱਧ ਹੋਵੇ ਫੇਰ ਵੀ ਉਹਨੂੰ ਆਪਾਂ ਹਿੱਸਾ ਦਿੰਦੇ ਹਾਂ, ਫੇਰ ਕਿਹੜਾ ਆਪਾਂ ਉਹਦਾ ਹਿੱਸਾ ਰੱਖ ਲੈਂਦੇ ਹਾਂ। ਭੈਣਾਂ ਨੇ ਤਾਂ ਬਸ ਆਹੀ ਆ ਜਿਹੜੇ ਦੇ ਜਾਂਦੇ ਆ ਸੇਰ ਪਾਈਆ ਚੀਜ਼। ਸਾਰੀਆਂ ਭੈਣਾਂ ਕੋਲ ਜਾਇਆ ਕਰੋ ਵੀਰੇ, ਆਪਣੀ ਭੈਣਾਂ ਤੋਂ ਮੁੱਖ ਨਾ ਮੋੜਿਆ ਕਰੋ। ਪਰਮਾਤਮਾ ਉਹੋ ਜਿਹਾ ਹੋਰ ਦਿੰਦਾ, ਧੀਆਂ ਵੰਡੇ ਦਾ ਖੂੰਜਾ ਹੋਰ ਜੰਮਦਾ। ਲਓ ਜੀ, ਅਸੀਂ ਕਰ ਰਹੇ ਹਾਂ ਗੱਲਾਂ ਬਾਤਾਂ ਬੈਠ ਕੇ, ਬਹੁਤ ਸਾਰੀਆਂ ਗੱਲਾਂ ਕੀਤੀਆਂ। ਜਦੋਂ ਇਕੱਠੇ ਹੋ ਕੇ ਬਹਿਣੇ ਆ, ਗੱਲਾਂ ਕਰਨੀਆਂ ਬਹੁਤ ਵਧੀਆ ਲੱਗਦੀਆਂ ਨੇ। ਅਤੇ ਬੀਬੀ ਵੀ ਗੱਲਾਂ ਕਰ ਰਹੀ ਹੈ। ਦੁੱਖ ਸੁੱਖ ਦੀਆਂ ਗੱਲਾਂ ਚੱਲਦੀਆਂ ਨੇ ਜੀ। ਧੀਆਂ ਦਾ ਮਾਣ ਵੱਧ ਜਾਂਦਾ ਜਦੋਂ ਭੈਣ ਭਰਾ ਆ ਜਾਂਦੇ ਆ ਭੈਣਾਂ ਕੋਲ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਦੇਖਿਓ ਅਤੇ ਜੋ ਵੀ ਭੈਣ ਭਰਾ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਐਂ ਭੈਣਾਂ ਕੋਲ ਭਾਈ ਆਉਂਦੇ ਰਹਿਣ, ਜਿਉਂਦੇ ਵਸਦੇ ਰਹਿਣ। ਪਰਮਾਤਮਾ ਲੰਬੀ ਉਮਰ ਕਰੇ ਭੈਣਾਂ ਦੀ ਵੀ ਅਤੇ ਵੀਰਾਂ ਦੀ ਵੀ। ਹੁਣ ਤਾਂ ਇਹ ਰਿਸ਼ਤੇ ਕਾਫੀ ਘੱਟ ਗਏ ਨੇ, ਕਿਉਂਕਿ ਹੁਣ ਇੱਕ ਬੱਚੇ ਦਾ ਫੈਸ਼ਨ ਹੋ ਗਿਆ। ਹੁਣ ਕੌਣ ਭੈਣਾਂ ਦਾ ਸੰਧਾਰਾ ਲੈ ਕੇ ਜਾਊ, ਕੌਣ ਭਰਾ ਜਾਊ ਭੈਣਾਂ ਕੋਲ। ਇਹ ਵੀ ਇੱਕ ਰਿਸ਼ਤੇਦਾਰੀ ਹੁੰਦੀ ਹੈ ਜੀ ਭੈਣ ਭਰਾ ਦੀ, ਗੂੜ੍ਹੀ ਰਿਸ਼ਤੇਦਾਰੀ ਮੰਨੀ ਜਾਂਦੀ ਹੈ। ਅਤੇ ਹੁਣ ਇਹ ਰਿਸ਼ਤੇਦਾਰੀ ਅਗਲੀ ਪੀੜ੍ਹੀ 'ਚ ਮੈਨੂੰ ਲੱਗਦਾ ਬਿਲਕੁਲ ਖਤਮ ਹੋ ਜੂਗੀ।
ਲੈ, ਹੋਰ ਤਾਂ ਨੀ ਲੈਣਾ ਕੁਛ? ਮੈਂ ਪਾੜ ਸੁਣ ਲਈ।
ਲਓ ਜੀ, ਮਿਲਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।
ਚੰਗਾ, ਸੁਣ ਲੈ।
ਹੁਣ ਪ੍ਰਧਾਨ ਸਾਹਿਬ ਵੀ ਗੱਲਾਂ ਕਰ ਰਹੇ ਨੇ। ਜਦੋਂ ਆਇਆ ਹੁੰਦਾ ਬੰਦਾ ਆਪਣੇ ਕੋਲ, ਆਪਾਂ ਨੂੰ ਜ਼ਰੂਰ ਟਾਈਮ ਕੱਢ ਕੇ ਉਹਨਾਂ ਨੂੰ ਸਮਾਂ ਦੇਣਾ ਚਾਹੀਦਾ ਅਤੇ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ ਨੇ। ਅਗਲਾ ਵੀ ਏਡੀ ਦੂਰੋਂ ਆਉਂਦਾ ਜੀ, ਆਪਾਂ ਨੂੰ ਜ਼ਰੂਰ ਕੋਲ ਬੈਠ ਕੇ ਹੱਕ ਆਪਣਾ ਗੱਲਾਂ ਕਰਨ ਦਾ। ਜਦੋਂ ਆਪਾਂ ਆਏ ਗਏ ਕੋਲ ਬਹਿੰਦੇ ਨਹੀਂ, ਫਿਰ ਆਇਆ ਗਿਆ ਵੀ ਆ ਕੇ ਕੀ ਕਰੂਗਾ। ਜ਼ਰੂਰ ਆਪਾਂ ਨੂੰ ਸਮਾਂ ਕੱਢਣਾ ਚਾਹੀਦਾ ਗਾ ਬੈਠਣ ਵਾਸਤੇ। ਅਤੇ ਆਪਾਂ ਹੁਣ ਕਰਦੇ ਹਾਂ ਵੀਡੀਓ the and. Video ਨੂੰ ਫੁੱਲ ਵਾਚ ਦੇਖਿਓ ਜੀ। ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਰੂਰਤ ਆ, YouTube family ਦੀ, ਸਾਰਿਆਂ ਦੀ। ਅਤੇ ਆਪਣੀ ਸਪੋਰਟ ਕਰੋ ਜੀ, ਆਪਣਾ ਵਾਚ ਟਾਈਮ ਪੂਰਾ ਹੋਣ ਵਾਲਾ। ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ ਆਪਾਂ। ਜੋ ਵੀ ਭੈਣ ਭਾਈ ਜੁੜੇ ਨੇ, ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਵੀਡੀਓ। ਅਤੇ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਮੋਟੀਵੇਸ਼ਨ ਜਿਹਾ ਮਿਲ ਜਾਂਦਾ ਇੱਕ।